ਪਰ ਚਾਚਾ, ਇਹ ਤੁਹਾਨੂੰ ਲੱਗੀ ਕਿਵੇਂ? ਇਹ ਸਭ ਕਿੱਥੇ ਹੋਇਆ? ਰਾਵੀ ਦੇ ਪਿੰਡ ਪਹੁੰਚ ਗਏ ਸੀ ਜਾਂ ਉਸ ਤੋਂ ਪਹਿਲਾਂ ਹੀ?
ਮੈਂ ਨਹੀਂ, ਮੈਂ ਅਜੇ ਰਾਵੀ ਦੇ ਪਿੰਡ ਨਹੀਂ ਸੀ ਪਹੁੰਚਿਆ। ਹਜੇ ਮੈਂ ਰਾਹ 'ਚ ਹੀ ਸੀ ਤਾਂ ਇਹ ਹੋ ਗਿਆ।
ਤਾਂ ਚਾਚੀ, ਆਪਾਂ ਇੰਜ ਕਰਦੇ ਹਾਂ, ਕੱਲ ਤੁਸੀਂ ਤੇ ਮੈਂ ਜਾ ਕੇ ਰਾਵੀ ਨੂੰ ਲੈ ਆਉਂਦੇ ਹਾਂ, ਨਾਲ ਨਾਸਿਰ ਵੀ ਚੱਲ ਪਊਗਾ।
ਹਾਂ, ਮੈਂ ਤੇ ਸ਼ੰਮੂ ਲੈਣ ਚੱਲਾਂਗੇ ਰਾਵੀ ਨੂੰ।
ਉਹ ਨਹੀਂ, ਜੇ ਜਾਣਾ ਹੀ ਹੈ ਫਿਰ ਆਪਾਂ ਐਦਾਂ ਕਰਦੇ ਹਾਂ ਚਾਚੀ, ਸਵੇਰੇ ਸਾਝਰੇ ਚੱਲਾਂਗੇ ਤਾਂ ਕਿ ਆਪਾਂ ਸ਼ਾਮ ਨੂੰ ਵਾਪਸ ਵੀ ਆ ਜਾਈਏ।
ਨਹੀਂ ਨਹੀਂ, ਰਾਵੀ ਨੂੰ ਲੈਣ ਕੋਈ ਨਹੀਂ ਜਾਏਗਾ। ਉਹ ਮੈਨੂੰ ਇਸ ਹਾਲਤ 'ਚ ਵੇਖੇਗੀ ਤਾਂ ਉਹਨੂੰ ਤਕਲੀਫ ਹੋਏਗੀ। ਉਹ ਮੇਰਾ ਦੁੱਖ ਨਹੀਂ ਵੇਖ ਸਕਦੀ।
ਪਰ ਚਾਚਾ, ਤੁਹਾਡੀ ਤਕਲੀਫ ਤਾਂ ਵੈਸੇ ਹੀ ਅੱਧੀ ਹੋ ਜਾਣੀ ਹੈ ਰਾਵੀ ਨੂੰ ਵੇਖ ਕੇ।
ਮੇਰੀ ਤਕਲੀਫ ਤਾਂ ਘਟ ਜਾਣੀ ਹੈ, ਪਰ ਰਾਵੀ ਦੀ ਤਕਲੀਫ ਤਾਂ ਵੱਧ ਜਾਣੀ ਹੈ ਨਾ। ਜਦੋਂ ਤੱਕ ਮੈਂ ਠੀਕ ਨਹੀਂ ਹੁੰਦਾ, ਰਾਵੀ ਨੂੰ ਮੇਰੀ ਇਹ ਹਾਲਤ ਬਾਰੇ ਕੋਈ ਨਹੀਂ ਦੱਸੇਗਾ।
ਸ਼ੰਮੂ, ਚਾਚਾ ਜੀ ਸਹੀ ਕਹਿੰਦੇ ਨੇ, ਰਾਵੀ ਐਵੇਂ ਪਰੇਸ਼ਾਨ ਹੋਊਗੀ। ਜਦੋਂ ਤੱਕ ਚਾਚਾ ਜੀ ਚੰਗੀ ਤਰ੍ਹਾਂ ਠੀਕ ਨਹੀਂ ਹੋ ਜਾਂਦੇ, ਆਪਾਂ ਰਾਵੀ ਨੂੰ ਨਹੀਂ ਲੈ ਕੇ ਆਉਂਦੇ।
ਹਾਂ, ਉਦੋਂ ਮੈਂ ਆਪ ਜਾ ਕੇ ਰਾਵੀ ਨੂੰ ਲੈ ਕੇ ਆਵਾਂਗਾ।
ਤਾਂ ਫਿਰ ਸਾਰੇ ਆਪਾਂ ਇਕੱਠੇ ਹੀ ਚੱਲਾਂਗੇ ਜਦੋਂ ਚਾਚਾ ਠੀਕ ਹੋ ਗਏ। ਹੁਣ ਰਾਵੀ ਦੇ ਸਹੁਰਿਆਂ ਨੂੰ ਵੀ ਤਾਂ ਪਤਾ ਲੱਗੇ ਚਾਚਾ, ਉਹਦੇ ਪੇਕੇ ਤੋਂ ਲੈਣ ਆਇਆ ਉਹਨੂੰ।
ਹਾਂ,
ਸਾਡੇ ਘਰ ਨੂੰ ਤਾਂ ਕਿਸੇ ਦੀ ਨਜ਼ਰ ਹੀ ਲੱਗ ਗਈ। ਸਾਰੀ ਰਾਤ ਨਹੀਂ ਸੁੱਤੀ ਮੈਂ। ਕਿੰਨਾ ਚਾਅ ਸੀ ਮੈਨੂੰ ਮੇਰੀ ਧੀ ਦੇ ਘਰ ਆਉਣ ਦਾ। ਸਵੇਰ ਦੀ ਉਹਦੇ ਮਨਪਸੰਦ ਦੇ ਖਾਣੇ ਬਣਾਉਣ 'ਚ ਲੱਗੀ ਸੀ।
ਲੈ ਤਾਂ ਚਾਚੀ, ਮੈਂ ਖਾ ਲਾਂਗੀ, ਮੈਂ ਤੁਹਾਡੀ ਧੀ ਨਹੀਂ?
ਤੂੰ ਵੀ ਮੇਰੀ ਧੀ ਐ। ਮੈਂ ਕਦੇ ਫਰਕ ਕੀਤਾ ਤੇਰੇ ਤੇ ਰਾਵੀ 'ਚ?
ਨਹੀਂ ਚਾਚੀ, ਤੇ ਜਿਹੜਾ ਤੁਸੀਂ ਕੜਾ ਬਣਾਇਆ ਨਾ, ਲੈ ਆਓ। ਤੁਹਾਨੂੰ ਤਾਂ ਵੈਸੇ ਵੀ ਪਤਾ ਮੈਨੂੰ ਬਹੁਤ ਪਸੰਦ ਹੈ।
ਕੜਾਹ ਤੇ ਮੈਨੂੰ ਵੀ ਬਹੁਤ ਪਸੰਦ ਹੈ, ਜੇ ਚਾਚੀ ਮੈਨੂੰ ਖਵਾਏਗੀ ਤਾਂ।
ਹਾਂ ਹਾਂ, ਤੁਸੀਂ ਬੈਠੋ, ਮੈਂ ਹੁਣੇ ਲੈ ਕੇ ਆਉਣੀ ਆ।
ਤੇਰਾ ਬਹੁਤ ਬਹੁਤ ਸ਼ੁਕਰੀਆ ਪੁੱਤਰ। ਜੇ ਤੂੰ ਨਾ ਹੁੰਦਾ ਤਾਂ ਮੈਨੂੰ ਕੌਣ ਸੰਭਾਲਦਾ। ਰੱਬ ਕਰੇ ਸ਼ਾਣੀ ਸੱਚ ਹੀ ਕਹਿੰਦੀ ਹੋਏ, ਮੇਰੀ ਧੀ ਉੱਥੇ ਵਾਕਈ ਬਹੁਤ ਖੁਸ਼ ਹੋਏ ਆਪਣੇ ਸਹੁਰੇ ਘਰ।
ਹਾਏ ਬਾਪੂ,
ਆਹ ਕੀ ਕਰ ਲਿਆ ਤੁਸੀਂ?
ਮੈਨੂੰ ਪਤਾ ਹੀ ਨਹੀਂ ਚੱਲਿਆ ਕਿੱਦਾਂ ਲੱਗ ਗਈ। ਆਰਾਮ ਨਾਲ।
ਓਹੋ, ਧਿਆਨ ਕਿੱਥੇ ਸੀ ਬਾਬੋ?
ਮੈਨੂੰ ਸੱਚੀ ਪਤਾ ਨਹੀਂ ਚੱਲਿਆ ਕਿੱਦਾਂ ਲੱਗ ਗਈ।
ਹੁਣ ਠੀਕ ਹੈ?
ਹਾਂ।
ਅੱਛਾ ਭਾਬੋ, ਇੱਕ ਗੱਲ ਦੱਸ, ਜਦ ਵੀ ਕੋਈ ਔਲਾਦ ਤਕਲੀਫ 'ਚ ਹੁੰਦੀ ਹੈ, ਮੈਂ ਹਰ ਵਾਰ ਉਹਦੇ ਮੂੰਹੋਂ ਹਾਏ ਮਾਂ ਸੁਣਿਆ, ਪਰ ਅੱਜ ਪਹਿਲੀ ਵਾਰ ਤੇਰੇ ਮੂੰਹੋਂ ਮੈਂ ਹਾਏ ਬਾਪੂ ਸੁਣਿਆ। ਲੱਗਦਾ ਹੈ ਤੇਰਾ ਬਾਪੂ ਨਾਲ ਪਿਆਰ ਜ਼ਿਆਦਾ।
ਮੀਤੂ, ਪਿਆਰ ਤੇ ਬੜਾ ਛੋਟਾ ਸ਼ਬਦ ਹੈ। ਮੇਰਾ ਬਾਪੂ ਤਾਂ ਮੇਰੀ ਜ਼ਿੰਦਗੀ ਹੈ। ਰੱਬ ਕਰੇ ਉਹਨੂੰ ਮੇਰੀ ਉਮਰ ਲੱਗ ਜਾਏ।
ਮੇਰਾ ਵੀ ਮੇਰੇ ਬਾਪੂ ਨਾਲ ਬਹੁਤ ਪਿਆਰ ਸੀ, ਪਰ ਤੈਨੂੰ ਪਤਾ ਹੈ, ਮਾਈ ਨੇ ਨਾ ਕਦੇ ਵੀ ਮੈਨੂੰ ਬਾਪੂ ਦੀ ਕਮੀ ਨਹੀਂ ਮਹਿਸੂਸ ਹੋਣ ਦਿੱਤੀ।
ਮਾਪਿਓ ਦਾ ਪਿਆਰ ਹੀ ਇਹੋ ਜਿਹਾ ਹੁੰਦਾ ਹੈ, ਜਿੰਨਾ ਵੀ ਮਿਲੇ ਕਦੇ ਭੁੱਖ ਹੀ ਨਹੀਂ ਮਿਟਦੀ।
ਕਾਸ਼ ਰੱਬ ਮੇਰੇ ਬਾਪੂ ਦੇ ਵੀ ਸਾਹ ਵਧਾ ਦਿੰਦਾ। ਕਾਸ਼ ਮੈਂ ਵੀ ਕੁਝ ਪਲ ਹੋਰ ਆਪਣੇ ਬਾਪੂ ਦਾ ਪਿਆਰ ਲੈ ਲੈਂਦੀ।
ਤੈਨੂੰ ਪਤਾ ਹੈ, ਮੇਰੇ ਬਾਪੂ ਕਹਿੰਦੇ ਸੀ, ਧੀਆਂ ਕਿਸੇ ਮਹਿਲਾਂ ਦੀ ਮਲਿਕਾ ਹੋਣ ਚਾਹੇ ਨਾ ਹੋਣ, ਪਰ ਆਪਣੇ ਬਾਪੂ ਦੇ ਦਿਲ ਦੀ ਰਾਣੀਆਂ ਹੁੰਦੀਆਂ।
ਮੇਰੀ ਤਾਂ ਬਸ ਰੱਬ ਤੋਂ ਇੱਕੋ ਹੀ ਦੁਆ ਹੈ ਕਿ ਰੱਬ ਇਸ ਦੁਨੀਆ ਦੀਆਂ ਸਾਰੀਆਂ ਧੀਆਂ ਦੇ ਬਾਪੂ ਦਾ ਸਾਇਆ ਉਹਨਾਂ ਦੇ ਸਿਰ ਤੇ ਬਣਾ ਕੇ ਰੱਖੇ। ਹੁਣ ਤੂੰ ਠੀਕ ਹੈ?
ਹਾਂ।
ਆ ਲਓ, ਖਾਣਾ ਖਾ ਲਓ।
ਮੈਨੂੰ ਭੁੱਖ ਨਹੀਂ ਹੈ।
ਕਿਉਂ?
ਮੈਂ ਨਹੀਂ ਕੁਝ ਵੀ ਖਾਣਾ।
ਇਹ ਕੀ ਗੱਲ ਹੋਈ? ਤੁਸੀਂ ਰਾਤ ਵੀ ਕੁਝ ਨਹੀਂ ਖਾਧਾ?
ਭੁੱਖ ਮਰ ਗਈ ਹੈ ਮੇਰੀ।
ਮੈਨੂੰ ਪਤਾ ਹੈ ਕਿ ਤੁਸੀਂ ਪਰੇਸ਼ਾਨ ਹੋ, ਪਰ ਤੁਸੀਂ ਇਹ ਵੀ ਦੇਖੋ ਨਾ ਕਿ ਰੱਬ ਨੇ ਤੁਹਾਡੀ ਜਾਨ ਬਖਸ਼ ਦਿੱਤੀ। ਇਹ ਗੋਡੇ ਦੀ ਸੱਟ ਹੈ, ਕੋਈ ਗੱਲ ਨਹੀਂ, 2 ਮਹੀਨੇ 'ਚ ਠੀਕ ਹੋ ਜਾਏਗੀ। ਪਰ ਜੇ ਤੁਹਾਨੂੰ ਕੁਝ ਹੋ ਜਾਂਦਾ ਤੇ ਫਿਰ ਮੇਰਾ ਤੇ ਰਾਵੀ ਦਾ ਕੀ ਬਣਦਾ?
ਮੈਂ ਤੈਨੂੰ ਕਿਵੇਂ ਦੱਸਾਂ ਕਿ ਮੈਂ ਰਾਵੀ ਦੀ ਵਜ੍ਹਾ ਤੋਂ ਹੀ ਪਰੇਸ਼ਾਨ ਹਾਂ।
ਕੀ ਸੋਚਣ ਲੱਗ ਪਏ?
ਕੁਛ ਨਹੀਂ।
ਥੋੜਾ ਜਿਹਾ ਤਾਂ ਖਾ ਲਓ।
ਸਿਰ ਤੇ ਇੰਨੇ ਕੰਮ ਪਏ ਨੇ ਕਰਨ ਵਾਲੇ। ਵੱਡੀ ਹਵੇਲੀ ਵਾਲਿਆਂ ਦੀਆਂ ਪੱਗਾਂ ਤੇ ਚੁੰਨੀਆਂ ਵੀ ਆ ਗਈਆਂ ਨੇ ਰੰਗਣ ਵਾਸਤੇ, ਤੇ ਅਗਲੇ ਮਹੀਨੇ ਥਾਣੇਦਾਰ ਦੇ ਮੁੰਡੇ ਦਾ ਵਿਆਹ ਵੀ ਆ ਗਿਆ। ਕੀ ਪਤਾ ਇੰਨਾ ਕੰਮ ਕਿਸ ਤਰ੍ਹਾਂ ਹੋਵੇਗਾ।
ਹਾਏ ਹਾਏ ਨੀ, ਅੰਨ੍ਹੀ ਹੋ ਗਈ ਏ। ਉਧਰ ਵੇਖ ਜਰਾ ਰੋਟੀ ਦਾ ਹਾਲ। ਨੀ ਕਿਹੜੇ ਖਿਆਲਾਂ 'ਚ ਡੁੱਬੀ ਏ। ਹਾਏ ਰੱਬਾ।
ਹੁਣ ਕੀ ਹੋ ਗਿਆ ਮਾਈ, ਕਿਉਂ ਚੀਕੀ ਜਾ ਰਹੀ ਹੈ?
ਉਧਰ ਵੇਖ, ਉਧਰ ਵੇਖ, ਉਹਨੇ ਰੋਟੀ ਪਕਾਈ, ਸਾਰਾ ਅਨਾਜ ਸਾੜੀ ਜਾਂਦੀ ਏ। ਜਿਹਨੂੰ ਮੁਫਤ ਦੀਆਂ ਖਾਣ ਨੂੰ ਮਿਲਣ, ਉਹਨੇ ਅਨਾਜ ਦੀ ਕੀ ਕਦਰ ਕਰਨੀ ਏ? ਪਤਾ ਨਹੀਂ ਕਿੱਥੇ ਗੁੰਮੀ ਰਹਿੰਦੀ ਏ। ਰੋਟੀ ਪਕਾਉਣ ਦਾ ਚੱਜ ਵੀ ਨਹੀਂ ਸਿਖਾਇਆ ਇਹਨੂੰ। ਉੱਠ ਜਾ ਹੁਣ ਇੱਥੋਂ, ਖੜੀ ਹੋ ਜਾ, ਉਧਰ ਜਾ, ਜਾ ਕੇ ਮੇਰੇ ਕੱਪੜੇ ਧੋ। ਜਾ ਹੁਣ, ਧਿਆਨ ਨਾਲ ਧੋਈਂ, ਉਹਨਾਂ ਨੂੰ ਨਾ ਪਾੜ ਦੇਈਂ ਕਿਤੇ।
ਮਾਈ, ਕਿਉਂ ਚੀਕੀ ਜਾਂਦੀ ਹੈ ਤੂੰ ਵਿਚਾਰੀ ਤੇ?
ਵਿਚਾਰੀ ਉਹ ਨਹੀਂ, ਵਿਚਾਰੇ ਅਸੀਂ ਆ ਜਿਹੜਾ ਉਹਨੂੰ ਘਰ 'ਚ ਰੱਖਣ ਨੂੰ ਮਜਬੂਰ ਆ। ਇੱਕ ਤੂੰ ਜਿਹੜਾ ਮੇਰਾ ਮੂੰਹ ਬੰਨ੍ਹ ਦਿੱਤਾ ਹੈ ਨਾ ਸਹੁੰਆਂ ਦੇ ਦੇ ਕੇ, ਭਾਬੋ ਨੂੰ ਇੰਜ ਨਾ ਕਹੀਂ, ਭਾਬੋ ਨੂੰ ਉਂਝ ਨਾ ਕਹੀਂ। ਦੂਜਾ ਮੈਨੂੰ ਲੋਕਾਂ ਦੀ ਮਾਰ ਵੱਜੀ ਭਈ ਉਹ ਕੀ ਕਹਿਣਗੇ। ਸ਼ਾਣੀ ਪੁੱਤਰ ਦੇ ਮਰਨ ਤੋਂ ਬਾਅਦ ਉਹਦੀ ਇੱਜ਼ਤ ਨੂੰ ਸਾਂਭ ਨਹੀਂ ਸਕੀ। ਉਹਨਾਂ ਨੂੰ ਕੀ ਦੱਸਾਂ ਬਈ ਇਸ ਕਲਮੂਹੀ ਤੋਂ ਮੇਰਾ ਪੁੱਤਰ ਕਿੰਨਾ ਦੁਖੀ ਸੀ।
ਮੈਂ ਤਾਂ ਤੈਨੂੰ ਕੁਝ ਵੀ ਨਹੀਂ ਕਹਿ ਸਕਦੀ ਹੁਣ ਮਾਈ।
ਕੀ ਪਤਾ ਇੰਨਾ ਕੰਮ ਕਿਸ ਤਰ੍ਹਾਂ ਹੋਏਗਾ।
ਕਿਉਂ ਨਹੀਂ ਹੋਏਗਾ ਚਾਚਾ ਜੀ, ਮੈਂ ਹੈਗਾ ਨਾ। ਅਸਲਾਮ ਵਾਲੇਕੁਮ ਚਾਚਾ।
ਸਲਾਮ ਨਾਸਿਰ।
ਆ ਜਾ ਨਾਸਿਰ, ਤੂੰ ਵੀ ਰੋਟੀ ਖਾ ਲੈ।
ਰੋਟੀ ਚਾਚੀ ਮੈਂ ਬਾਅਦ ਚ ਖਾਣਾ, ਤੁਸੀਂ ਪਹਿਲਾਂ ਮੈਨੂੰ ਇਹ ਦੱਸੋ ਰੰਗਣ ਵਾਲੇ ਦੁਪੱਟੇ ਕਿੱਧਰ ਪਏ ਨੇ?
ਰੰਗਣ ਵਾਲੇ ਦੁਪੱਟੇ?
ਹਾਂ ਚਾਚਾ ਜੀ, ਮੈਂ ਸੋਚਿਆ ਜਦੋਂ ਤੱਕ ਤੁਹਾਡੀ ਲੱਤ ਠੀਕ ਨਹੀਂ ਹੋ ਜਾਂਦੀ ਮੈਂ ਤੁਹਾਡੀ ਮਦਦ ਕਰ ਦਿਆ ਕਰਾਂ। ਵੈਸੇ ਵੀ ਮੈਂ ਫਾਰਿਗ ਹੀ ਹਾਂ, ਹਲੇ ਤਾਂ ਫਸਲਾਂ ਦੀ ਕਟਾਈ ਨੂੰ ਵੀ 3 ਮਹੀਨੇ ਪਏ ਨੇ।
ਉਹ ਹਾਂ, ਯਾਦ ਹੈ ਉਸ ਦਿਨ ਆਇਆ ਤੇ ਸੀ ਰਾਵੀ ਦੇ ਨਾਲ ਸਿੱਖਣ ਲਈ।
ਹਾਂ ਹਾਂ, ਸਭ ਯਾਦ ਹੈ। ਤੇ ਉਸ ਤੋਂ ਬਾਅਦ ਇਹਦੇ ਮੋਢਿਆਂ ਵਿੱਚ ਖੱਲੀਆਂ ਵੀ ਪੈ ਗਈਆਂ ਸੀ।
ਹਾਂ,
ਮੁੜ ਕੇ ਵਾਪਸ ਹੀ ਨਹੀਂ ਆਇਆ ਫਿਰ।
ਹੁਣ ਆ ਗਿਆ ਵਾਂ ਚਾਚੀ।
ਦੇਖ ਲਾ, ਦੁਬਾਰਾ ਨਾ ਭੱਜ ਜਾਵੀਂ ਕਿਤੇ।
ਹੁਣ ਨਹੀਂ ਭੱਜਦਾ ਮੈਂ। ਹੁਣ ਤੁਸੀਂ ਬਸ ਮੈਨੂੰ ਛੇਤੀ ਤੋਂ ਦੱਸੋ ਕਿ ਦੁਪੱਟੇ ਕਿੱਥੇ ਪਏ ਆ।
ਚੱਲ ਫਿਰ ਉਹ ਪਏ ਦੁਪੱਟੇ ਤੇ ਲੱਗ ਜਾ ਕੰਮ ਤੇ ਫਿਰ। ਵਾਹਿਗੁਰੂ। ਆ ਰੋਟੀ ਅੰਦਰ ਲੈ ਜਾ, ਨਾਸਿਰ ਵਿਹਲਾ ਹੋ ਜੇ ਫਿਰ ਆਪਾਂ ਇਕੱਠੇ ਹੀ ਖਾ ਲਾਂਗੇ।
ਠੀਕ ਹੈ।
ਚਾਚਾ ਜੀ ਕਿੰਨੀ ਦੇਰ ਹੋਰ ਪਾਣੀ 'ਚ ਡੁਬੋ ਕੇ ਰੱਖਣਾ?
ਬਸ ਥੋੜੀ ਦੇਰ ਡੁਬੋ ਕੇ ਕੱਢ ਲਈ, ਨਹੀਂ ਤੇ ਰੰਗ ਜ਼ਿਆਦਾ ਹੀ ਗਾੜਾ ਹੋ ਜਾਣਾ। ਵੈਸੇ ਨਾਸਿਰ, ਜਿੰਨੀ ਛੇਤੀ ਤੂੰ ਕੰਮ ਸਿੱਖ ਰਿਹਾ ਹੈ ਨਾ, ਤੂੰ ਬਹੁਤ ਜਲਦ ਬਹੁਤ ਵਧੀਆ ਲਲਾਰੀਆ ਬਣ ਸਕਦਾ ਹੈ।
ਚਾਚਾ ਮੈਂ ਲਲਾਰੀਆ ਬਣ ਕੇ ਕੀ ਲੈਣਾ, ਮੈਂ ਤਾਂ ਆਪਣੇ ਖੇਤੀਬਾੜੀ ਦੇ ਕੰਮ 'ਚ ਹੀ ਖੁਸ਼ ਹਾਂ।
ਅਸਲਾਮ ਵਾਲੇਕੁਮ ਚਾਚਾ।
ਸਲਾਮ ਧੀਏ, ਆ ਗਈ ਹੈ?
ਹਾਂਜੀ, ਹੁਣ ਤੁਹਾਡੀ ਸਿਹਤ ਕਿਵੇਂ ਹੈ?
ਹਾਂ, ਥੋੜਾ ਫਰਕ ਹੈ ਹੁਣ ਪੀੜ ਦਾ, ਬਾਕੀ ਸੱਟ ਲੱਗੀ ਹੈ, ਥੋੜਾ ਸਮਾਂ ਤਾਂ ਲੱਗੂਗਾ ਹੀ ਠੀਕ ਹੁੰਦਿਆਂ।
ਬਿਲਕੁਲ ਚਾਚਾ, ਤੁਸੀਂ ਛੇਤੀ ਚੰਗੇ ਹੋ ਜਾਣਾ।
ਹਾਂ
ਨਾਸਿਰ, ਤੂੰ ਇੱਥੇ ਕੀ ਕਰ ਰਿਹਾ?
ਵੇਖ ਨਹੀਂ ਰਿਹਾ ਦੁਪੱਟੇ ਰੰਗ ਰਿਹਾ।
ਉਹ ਤਾਂ ਮੈਨੂੰ ਪੂਰਾ ਨਜ਼ਰ ਆ ਰਿਹਾ, ਪਰ ਤੈਨੂੰ ਇਹ ਸਭ ਕਰਨ ਦੀ ਕੀ ਸੁੱਝ ਗਈ?
ਮੈਂ ਸਭ ਤਾਂ ਕਰ ਰਿਹਾ ਤਾਂ ਕਿ ਚਾਚਾ ਜੀ ਦੀ ਮਦਦ ਕਰ ਸਕਾਂ। ਮੈਂ ਸੋਚਿਆ ਜਦੋਂ ਤੱਕ ਉਹਨਾਂ ਦੀ ਲੱਤ ਠੀਕ ਨਹੀਂ ਹੋ ਜਾਂਦੀ ਉਦੋਂ ਤੱਕ ਮੈਂ ਹੀ ਉਹਨਾਂ ਦੇ ਕੰਮ ਕਰਵਾ ਦਿਆ ਕਰਾਂ।
ਇਹ ਤਾਂ ਤੂੰ ਬਹੁਤ ਚੰਗਾ ਕੰਮ ਕੀਤਾ। ਤਾਂ ਹੁਣ ਤੋਂ ਮੈਂ ਵੀ ਚਾਚਾ ਜੀ ਦੀ ਮਦਦ ਕਰਾਂਗੀ।
ਚੱਲ ਠੀਕ ਹੈ ਫਿਰ।
ਹਾਂ।
ਆ ਚੱਕ ਦੁਪੱਟੇ ਛੱਤ ਤੇ ਸੁਕਾਉਣ ਚੱਲੀਏ। ਚਾਚਾ ਇੱਥੇ ਜਗ੍ਹਾ ਨਹੀਂ, ਆਪਾਂ ਛੱਤ ਤੇ ਪਾ ਆਉਂਦੇ ਹਾਂ ਜਾ ਕੇ।
ਹਾਂ ਪਾਓ।
ਕਿੰਨਾ ਚੰਗਾ ਮੁੰਡਾ ਏ ਨਾਸਿਰ। ਅੱਜ ਕੱਲ੍ਹ ਤਾਂ ਕੋਈ ਆਪਣਾ ਇੰਨਾ ਖਿਆਲ ਨਹੀਂ ਰੱਖਦਾ ਜਿੰਨਾ ਇਹ ਬੇਗਾਨਾ ਰੱਖ ਰਿਹਾ।
ਨਾ ਹੁਣ ਕਾਹਦਾ ਬੇਗਾਨਾ, ਹੁਣ ਤਾਂ ਇਹ ਸਾਡੇ ਘਰ ਦਾ ਹੀ ਜੀ ਬਣ ਕੇ ਰਹਿ ਗਿਆ। ਇੱਕ ਦਿਨ ਵੀ ਨਾ ਆਵੇ ਨਾ ਤਾਂ ਘਰ 'ਚ ਉਦਾਸੀ ਜਿਹੀ ਛਾ ਜਾਂਦੀ ਹੈ। ਇੱਕ ਰਿਸ਼ਤਾ ਜਿਹਾ ਬਣ ਗਿਆ ਇਹਦੇ ਨਾਲ।
ਸਹੀ ਕਹਿ ਰਹੇ ਹੋ ਤੁਸੀਂ, ਰਿਸ਼ਤੇ ਵੀ ਤਾਂ ਅਹਿਸਾਸ ਦੇ ਹੁੰਦੇ ਨੇ। ਇਹ ਜਾਤ ਪਾਤ ਜਾਂ ਊਚ ਨੀਚ ਦੇ ਮੁਹਤਾਜ ਨਹੀਂ ਹੁੰਦੇ।
ਹਾਂ, ਇਹਦੇ ਅੱਬੂ ਨੇ ਵੀ ਜਾਤ ਪਾਤ ਦਾ ਕਦੇ ਕੋਈ ਫਰਕ ਨਹੀਂ ਕੀਤਾ। ਪਿੰਡ ਦਾ ਕੋਈ ਵੀ ਕੰਮ ਹੋਵੇ, ਸੂਫੀ ਸਾਹਿਬ ਅੱਗੇ ਅੱਗੇ ਹੋ ਕੇ ਕੰਮ ਕਰਦੇ ਸੀ।
ਇਸ ਮੁੰਡੇ ਦੇ ਆਉਣ ਨਾਲ ਸਾਡੇ ਸੁੰਨੇ ਵਿਹੜੇ ਵਿੱਚ ਰੌਣਕ ਆ ਜਾਂਦੀ ਹੈ। ਬਸ ਹੁਣ ਤਾਂ ਇੱਕੋ ਕਮੀ ਹੈ ਸਾਡੀ ਧੀ ਦੀ।
ਤੂੰ ਫਿਕਰ ਨਾ ਕਰ, ਤੇਰੀ ਇਹ ਕਮੀ ਵੀ ਮੈਂ ਪੂਰੀ ਕਰ ਦਿਆਂਗਾ। ਬਸ ਮੈਨੂੰ ਠੀਕ ਹੋ ਲੈਣ ਦੇ, ਫਿਰ ਮੈਂ ਆਪ ਜਾ ਕੇ ਲੈ ਕੇ ਆਵਾਂਗਾ ਰਾਵੀ ਨੂੰ।
ਆ ਕੀ ਗੱਲ ਹੋਈ ਭਾਬੋ? ਤੂੰ ਮਾਈ ਦੀ ਨਿੱਕੀ ਨਿੱਕੀ ਗੱਲ ਤੇ ਕਿਉਂ ਰੋ ਦਿੰਨੀ ਐ? ਮੈਂ ਤੈਨੂੰ ਕਿਹਾ ਤੇ ਐ, ਜਦ ਤੱਕ ਮੈਂ ਇਸ ਘਰ 'ਚ ਹਾਂ ਤੈਨੂੰ ਕੋਈ ਕੁਝ ਨਹੀਂ ਕਹਿ ਸਕਦਾ।
ਮੈਂ ਮਾਈ ਦੀ ਗੱਲ ਕਰਕੇ ਥੋੜੀ ਰੋ ਰਹੀ ਹਾਂ ਮੀਤੂ। ਮੈਂ ਤਾਂ ਰੋਈ ਆਪਣੀ ਗੱਲ ਤੇ ਰਹੀ ਹਾਂ। ਮੈਂ ਰੋਟੀ ਜਾਣ ਕੇ ਨਹੀਂ ਸਾੜੀ ਸੀ, ਮੇਰਾ ਧਿਆਨ ਕਿਤੇ ਹੋਰ ਸੀ।
ਮੈਂ ਕੁਝ ਸਮਝੀ ਨਹੀਂ ਭਾਬੋ।
ਸਮਝ ਤਾਂ ਕੁਝ ਮੈਨੂੰ ਵੀ ਨਹੀਂ ਆ ਰਿਹਾ ਮੀਤੂ।
ਤੂੰ ਆਪਣੇ ਦਿਲ ਦੀਆਂ ਸਾਰੀਆਂ ਗੱਲਾਂ ਮੇਰੇ ਨਾਲ ਕਰ ਸਕਦੀ ਐ। ਤੂੰ ਮੇਰੀ ਭਾਬੋ ਹੀ ਨਹੀਂ, ਮੇਰੀ ਭੈਣ ਵੀ ਐ ਤੇ ਮੇਰੀ ਸਹੇਲੀ ਵੀ। ਚੱਲ ਹੁਣ ਰੋਣਾ ਛੱਡ। ਅੱਛਾ ਮੈਨੂੰ ਦੱਸ, ਤੂੰ ਰੋਟੀ ਖਾਧੀ ਐ?
ਨਹੀਂ।
ਲੋ ਮੈਂ ਵੀ। ਰੋਟੀ ਕਿੱਥੇ ਖਾਧੀ ਹੋਵੇਗੀ, ਸਾਰੀ ਰੋਟੀ ਤਾਂ ਤੂੰ ਜਲਾਤੀ ਸੀ ਅੱਜ। ਅੱਛਾ ਅਸੀਂ ਦੋਵੇਂ ਛੱਤ ਤੇ ਬਹਿ ਕੇ ਖਾਈਏ ਅੱਜ ਰੋਟੀ, ਤੇ ਨਾਲੇ ਮੈਂ ਆਪਣੇ ਕਬੂਤਰਾਂ ਨਾਲ ਵੀ ਦੋ ਗੱਲਾਂ ਕਰ ਲਾਂਗੀ।
ਛੱਤ 'ਤੇ? ਨਾ ਨਾ ਮੀਤੂ, ਮਾਈ ਛੱਤ 'ਤੇ ਜਾਣ ਲਈ ਮਨਾ ਕਰਦੀ ਹੈ।
ਭਾਬੋ, ਮਾਈ ਨਹੀਂ ਸੀ ਰੋਕਦੀ, ਵੀਰਾ ਰੋਕਦਾ ਸੀ। ਉਹਨਾਂ ਨੂੰ ਲੱਗਦਾ ਸੀ ਕਿ ਛੱਤ ਤੇ ਜਾਣ ਕਰਕੇ ਕੁੜੀਆਂ ਖਰਾਬ ਹੋ ਜਾਂਦੀਆਂ ਨੇ, ਪਰ ਜਿਹਨੂੰ ਖਰਾਬ ਹੋਣਾ ਹੁੰਦਾ ਹੈ ਨਾ, ਉਹ ਬੰਦ ਪਰਦੇ ਵਿੱਚ ਵੀ ਖਰਾਬ ਹੋ ਜਾਂਦਾ ਹੈ। ਅੱਛਾ ਚੱਲ ਛੱਡ, ਮੈਂ ਨਾ ਰੋਟੀ ਲੈ ਕੇ ਆ ਰਹੀ ਹਾਂ, ਫਿਰ ਆਪਾਂ ਛੱਤ ਤੇ ਬਹਿ ਕੇ ਖਾਵਾਂਗੇ। ਮੈਂ ਲਿਆਨੀ ਹਾਂ, ਠੀਕ ਹੈ? ਭਾਬੋ, ਮੈਂ ਤੇ ਕਦੇ ਕੋਈ ਸੁਪਨਾ ਨਹੀਂ ਵੇਖਿਆ।
ਫਿਰ ਤਾਂ ਤੈਨੂੰ ਪਿਆਰ ਕਰਨ ਵਾਲਾ ਬੜੀ ਕਿਸਮਤ ਵਾਲਾ ਹੈ ਮੀਤੂ।
ਉਹ ਕਿਵੇਂ?
ਕਿਉਂਕਿ ਮਰਦ ਹਮੇਸ਼ਾ ਇਹੋ ਹੀ ਚਾਹੁੰਦਾ ਹੈ ਕਿ ਉਹ ਜਿਸ ਕੁੜੀ ਨੂੰ ਪਿਆਰ ਕਰੇ, ਉਹਦੀ ਕੋੜੀਆਂ ਅੱਖਾਂ 'ਚ ਸਿਰਫ ਉਹਦੇ ਲਈ ਸੁਪਨੇ ਹੋਣ।
ਮੈਂ ਨਹੀਂ ਚਾਹੁੰਦਾ ਕਿ ਰਾਵੀ ਇਸ ਵੇਲੇ ਇੱਥੇ ਆਵੇ।
ਕਿਉਂ? ਤੁਸੀਂ ਕਿਉਂ ਨਹੀਂ ਚਾਹੁੰਦੇ?
ਤੂੰ ਮੇਰੀ ਹਾਲਤ ਵੇਖ, ਮੰਜੇ ਤੋਂ ਮੈਂ ਉੱਠ ਨਹੀਂ ਸਕਦਾ। ਉਹਨੇ ਆਉਂਦਿਆਂ ਮੇਰੀ ਬਾਂਹ ਖਿੱਚ ਕੇ ਕਿੱਕਲੀ ਪਾਉਣੀ ਸ਼ੁਰੂ ਕਰ ਦੇਣੀ। ਉਹ ਮੇਰੀ ਇਹ ਹਾਲਤ ਵੇਖ ਸਕੇਗੀ?